ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਆਹ ਬਰਾਂਡਾ ਪਲਾਸਟਰ ਕਰ ਰਹੇ ਹਾਂ, ਕਿਉਂਕਿ ਇਹ 'ਚ ਡਿਜ਼ਾਈਨ ਥੋੜ੍ਹੇ ਜਿਹੇ ਜ਼ਿਆਦੇ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ। ਤੇ ਅੱਜ ਆਪਾਂ ਪਿੱਲਰ ਤੇ ਆਹ ਆਪਣੇ ਦੋ ਕੌਲਿਆਂ ਤੇ ਮੋਲਡਿੰਗ ਰਹਿੰਦੀ ਹੈ ਪਲਾਸਟਰ ਕਰਨ ਵਾਲੀ, ਇਹ ਕਰ ਰਹੇ ਹਾਂ। ਤੇ ਬਾਕੀ ਪਿੱਲਰਾਂ ਤੇ ਤੁਸੀਂ ਡਿਜ਼ਾਈਨ ਬਣਦੇ ਦੇਖੋਗੇ ਅੱਗੇ। ਹਾਂਜੀ, ਜਿਹੜਾ ਆਪਣਾ ਲੈਂਟਰ ਦਾ ਨੀਚੇ ਵਾਲਾ ਪਾਸਾ ਹੁੰਦਾ, ਇਹ ਆਪਾਂ ਲਗਭਗ ਬਾਅਦ 'ਚ ਹੀ ਲਿਪਦੇ ਹੁੰਦੇ ਹਾਂ, ਕਿਉਂਕਿ ਜਦੋਂ ਆਪਾਂ ਆਹ ਕੋਰ ਲਾਉਣੇ ਆ ਨਾ, ਉਦੋਂ ਥੋੜ੍ਹੀ ਜਿਹੀ ਤਰਾਈ ਹੁੰਦੀ ਹੈ, ਤਾਂ ਕਰਕੇ ਸਾਰਾ ਨਹੀਂ ਲਿਪਦੇ। ਇਹਦੀ ਅੰਦਰੋਂ ਕੋਰ ਮੋੜ ਦਿੰਦੇ ਹਾਂ, ਜਿਵੇਂ ਉਹ ਮੋੜੀ ਪਈ ਹੈ, ਤੇ ਬਾਹਰੋਂ ਕੋਰ ਮੋੜ ਦਿੰਦੇ ਹਾਂ। ਫਿਰ ਨਾਲ ਤਾਂ ਲਿਪਣਾ ਸੌਖਾ ਅਤੇ ਨਾਲੇ ਕੋਈ ਕੋਰ ਦੀ ਦਿੱਕਤ ਨਹੀਂ ਪੈਂਦੀ ਗੀ, ਕੋਈ ਵਿੰਗ ਟੇਢ ਨਹੀਂ ਹੁੰਦੀ। ਹਾਂਜੀ, ਆਪਾਂ ਪਿੱਲਰਾਂ ਤੇ ਲਾਈਨਾਂ ਮਾਰ ਰਹੇ ਹਾਂ ਜਿਵੇਂ ਨਕਸ਼ੇ ਦੇ ਵਿੱਚ ਦਿੱਤਾ ਹੋਇਆ ਸੀ, ਤੇ ਇਹ ਦੋ ਕੁ ਇੰਚ ਤੋਂ ਘੱਟ ਆਪਣਾ ਸਪੇਸ ਰਹਿ ਕੇ ਲਾਈਨ ਵੱਜੀ ਹੈ। ਲਾਈਨ ਮਾਰਨ ਵਾਲਾ ਯੰਤਰ ਹੈ, ਤੇ ਇਹ ਆਪਾਂ ਸਿੰਗਲ ਪਲਾਸਟਰ 'ਚ ਮਾਰ ਰਹੇ ਹਾਂ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਿੰਗਲ 'ਚ ਕਾਮਯਾਬ ਹੈ ਕਿ ਡਬਲ 'ਚ। ਸਾਡੀ ਸੋਚਣੀ ਇਹ ਹੈ ਵੀ ਸਿੰਗਲ ਦੇ ਵਿੱਚ, ਕਿਉਂਕਿ ਜੇ ਇਹ ਡਬਲ 'ਚ ਮਾਰਦੇ ਤਾਂ ਪੱਟੀ ਥੋੜ੍ਹੀ ਸੀ, ਇਹ ਉਖੜਨ ਦਾ ਡਰ ਸੀ ਟਾਈਮ ਪੈ ਕੇ। ਇਹ ਚੀਜ਼ ਜੇ ਤਾਂ ਜ਼ਿਆਦਾ ਹੋਵੇ, ਜਿਵੇਂ ਦੋ ਹੀ ਲਾਈਨਾਂ ਹੁੰਦੀਆਂ ਇਹ 'ਚ, ਫੇਰ ਵੀ ਚੱਲ ਜਾਂਦਾ, ਤੇ ਆਹ ਚੀਜ਼ ਘੱਟ ਸੀਗੀ, ਤਾਂ ਕਰਕੇ ਸਾਨੂੰ ਲੱਗਿਆ ਵੀ ਸਿੰਗਲ 'ਚ ਜ਼ਿਆਦਾ ਕਾਮਯਾਬ ਰਹਿਣਗੀਆਂ ਇਹ, ਤਾਂ ਕਰਕੇ ਅਸੀਂ ਡਬਲ ਪਲਾਸਟਰ 'ਚ ਨਹੀਂ ਕਰੀਆਂ। ਹਾਂਜੀ, ਆਪਾਂ ਆਹ ਰਹਿ ਗਏ ਸੀ ਪਿੱਲਰ ਵਾਲਾ, ਤੇ ਇਹਦੇ ਉੱਪਰ ਆਪਣੀ ਮੋਲਡਿੰਗ ਕਰਤੀ ਸੈਟਿੰਗ। ਤੇ ਜਿਹੜੇ ਇਹ ਜੜਬ ਜੀ ਹੁੰਦੀ ਹੈ ਨਾ, ਇਹ ਊਂ ਨਹੀਂ ਲਹਿੰਦੀ ਪਾਣੀ ਨਾਲ, ਇਹ ਆਪਾਂ ਨਾਲ ਨਾਲ ਬੁਰਸ਼ ਮਰਵਾ ਕੇ ਲਾਈ, ਨਾਲ ਤਾਂ ਤਰਾਈ ਵਧੀਆ ਹੋ ਜਾਂਦੀ ਹੈ, ਨਾਲੇ ਇੱਟ ਜਦੋਂ ਉੱਚੜ ਜੇ ਜਾਂਦੀ ਹੈ ਉਹ 'ਤੇ ਮਸਾਲਾ ਵਧੀਆ ਪਕੜ ਆਉਂਦਾ। ਤੇ ਇੱਧਰ ਆਪਾਂ ਆਹ ਪਿੱਲਰ ਦੇਖੋ ਤੁਸੀਂ, ਖੜ੍ਹ ਜਾਓ, ਇੱਧਰੋਂ ਹਨੇਰਾ ਪੈਂਦਾ ਬਾਹਰਲੇ ਪਾਸਿਓਂ, ਸਹੀ ਚਾਨਣ ਆਊਗਾ। ਕਿਵੇਂ ਲੱਗਦਾ ਜ਼ਰੂਰ ਦੱਸਿਓ। ਇਹ ਆਪਾਂ ਸਿੰਗਲ ਪਲਾਸਟਰ ਦੇ ਵਿੱਚ ਕਰੇ ਹੈਗੇ, ਕਿਉਂਕਿ ਇਹ ਪਹਿਲਾਂ ਵੀ ਆਪਾਂ ਪਿੱਛੇ ਦੱਸੇ ਸੀ ਵੀ ਜਦੋਂ ਆਪਾਂ ਜੇ ਇਹ ਡਬਲ ਪਲਾਸਟਰ ਕਰਦੇ ਤਾਂ ਜਿਹੜੀ ਆਹ ਪੇਪੜੀ ਡਿੱਗਣ ਦਾ ਡਰ ਸੀ, ਕਿਉਂਕਿ ਇਹ ਨੇੜੇ ਨੇੜੇ ਆ ਨਾ ਲਾਈਨਾਂ, ਐ ਮੰਨੋ ਵੀ ਪੌਣੇ ਇੱਕ ਦੋ ਇੰਚ ਤੇ ਲਾਈਨ ਹੈਗੀ ਆਪਣੀ ਬਣਦੀ, ਤਾਂ ਕਰਕੇ ਇਹ ਆਪਾਂ ਸਿੰਗਲ ਪਲਾਸਟਰ 'ਚ ਮਾਰਤੀਆਂ। ਤੇ ਬਸ ਲਵੇ ਲੱਗ ਜੂਗਾ ਆਪਣਾ ਇੱਕ ਅੱਧਾ ਪਿੱਲਰ ਭਾਵੇਂ ਲੈ ਜੇ। ਹਾਂਜੀ, ਕਰੋ ਲਾਈਨਾਂ ਲੂਣਾ ਚੈੱਕ, ਥੋੜ੍ਹਾ ਜਿਹਾ ਹੈ ਤਾਂ ਹਨੇਰਾ ਹੋ ਗਿਆ। ਤੇ ਵੀਡੀਓ ਨੂੰ ਲਾਈਕ ਕਰਿਓ, ਕੰਮ ਚੰਗਾ ਲੱਗਿਆ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ। ਸਵੇਰੇ ਆਪਾਂ ਉਹ ਦੋਨੇ ਕੌਲੇ ਕਰਾਂਗੇ ਤੇ ਬਾਕੀ ਜਿਹੜੀਆਂ ਪੌੜੀਆਂ ਰਹਿੰਦੀਆਂ ਉਹ ਕਰਾਂਗੇ ਜੀ।